ਹੈਲੋ ਫਰੈਂਡਸ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਠੀਕ ਹਾਂ। ਸ਼ੁਰੂ ਕਰਦੇ ਹਾਂ ਕਾਫੀ ਦਿਨਾਂ ਬਾਅਦ ਵਲੌਗ। ਤੇ ਆਪਾਂ ਸਾਰੇ ਜਣੇ ਠੀਕ ਆ, ਤਨਿਸ਼ ਵੀ ਠੀਕ ਆ। ਦੇਖੋ ਤਨਿਸ਼। ਤੇ ਆਪਾਂ ਕਾਫੀ ਦਿਨਾਂ ਬਾਅਦ ਅੱਜ ਵਲੌਗ ਸਟਾਰਟ ਕਰਨ ਲੱਗੇ ਆ, ਕਿਉਂਕਿ ਥੋੜਾ ਇੱਥੇ ਟਾਈਮ ਜਿਹਾ ਨਹੀਂ ਸੀ ਲੱਗਦਾ, ਤੇ ਬਸ ਮੈਂ ਕਿਹਾ ਚਲੋ ਅੱਜ ਸਟਾਰਟ ਕਰਦੇ ਹਾਂ। ਅੱਜ ਦਿਨ ਹੈਗਾ ਕੀ ਦਿਨ? ਸੰਡੇ। ਅੱਜ ਹੈਗਾ ਸੰਡੇ ਤੇ ਅੱਜ ਅਸੀਂ ਲੱਗੇ ਸ਼ੁਰੂ ਕਰਨ ਆਪਣਾ ਵਲੌਗ। ਤੇ ਤਨਿਸ਼ ਰੋਂਦਾ ਆ ਕਿ ਮੈਨੂੰ ਹੈਡਫੋਨ ਦੇ ਦਿਓ, ਹੈਡਫੋਨ ਮੰਗਦਾ। ਤੇ ਹੁਣ ਆਪਾਂ ਚੱਲਦੇ ਆ ਰੂਮ ਤੋਂ ਬਾਹਰ ਤੇ ਦੇਖਦੇ ਆ ਮੰਮੀ ਤੇ ਰੂਪਲ ਕੀ ਕਰਦੇ ਆ। ਤਨਿਸ਼, ਚਲੋ ਚੱਲੀਏ, ਤੁਹਾਨੂੰ ਬਾਹਰ ਜਾ ਕੇ ਮਿਲਦੇ ਆ। ਇੱਧਰ ਤੇ ਬੈਠੀ ਆ ਰੂਪਲ। ਰੂਪਲ ਦਾ ਕੰਮ ਹੁੰਦਾ ਇੱਕੋ ਹੀ, ਅੱਗ ਬਾਲਣਾ ਚੁੱਲ੍ਹੇ 'ਤੇ। ਇੱਧਰ ਬਣਾ ਰਹੇ ਆ। ਰੂਪਲ, ਕੀ ਬਣਾਉਂਦੇ ਆ?
ਮਟਰ ਆਲੂ ਪਨੀਰ, ਆਲੂ ਪਨੀਰ।
ਟੱਕ ਕੇ ਦਿਖਾਓ। ਇੱਧਰ ਦੇਖੋ, ਪਨੀਰ ਦੀ ਸਬਜ਼ੀ ਬਣ ਰਹੀ ਆ, ਉਹ ਵੀ ਕਾਹਦੇ 'ਚ? ਮਿੱਟੀ ਦੀ। ਕੀ ਆ ਇਹ?
ਚੌੜੀ ਤੌੜੀ।
ਮਿੱਟੀ ਦੀ
ਤੌੜੀ।
ਰੂਪਲ ਕਹਿੰਦੀ ਮਿੱਟੀ ਦੀ
ਉਹ ਇੱਦੀ ਲੱਗੇ ਸੀ ਕਰਨ ਤੌੜੀ, ਪਤਾ ਨਹੀਂ ਚੌੜੀ ਚੂੜੀ ਕਰਨ।
ਤੌੜੀ ਹੁੰਦੀ ਆ।
ਕਿੱਦਾਂ ਦੇ ਦਸ ਨਾ।
ਤੇ ਇਹਨੂੰ ਦੇਖ ਲਓ ਇੱਧਰ। ਦੱਸ ਆ ਗਲਵਜ਼ ਪਾਇਆਂ ਦਾ ਕੀ ਫਾਇਦਾ? ਇਦਾਂ ਦੀਆਂ ਉਂਗਲਾਂ ਹੈ ਨਹੀਂ ਵਿਚਾਰੇ ਦੀਆਂ।
ਇਹ ਮੈਂ ਕੱਟਤੀਆਂ ਸੀ ਗਾਇਸ। ਗਾਇਸ, ਇੱਦਾਂ ਕਰਤੀਆਂ ਸੀ।
ਕੀ ਫਾਇਦਾ ਇਦਾਂ ਦੇ ਗਲਵਜ਼ਾਂ ਦਾ? ਕੋਈ ਫਾਇਦਾ?
ਗਾਇਸ, ਫਿਰ ਉਂਗਲਾਂ ਕੱਟ ਦੋ ਥੋੜੀ।
ਇਹਨੂੰ ਸਵੇਰੇ ਮੈਂ ਅੱਜ ਕਿਹਾ, ਮੈਂ ਕਿਹਾ ਚਾਵਲ ਨਹੀਂ ਬਣਾਏ। ਕਹਿੰਦੀ ਕੀ ਅੱਜ ਕਾਂਤੀ ਕਾਸ਼ ਤਾਸਤੀ ਕੀ ਹੁੰਦੀ ਆ, ਉਹਨੂੰ ਵੀ ਕਾਂਤੀ ਦੱਸਦੀ ਸੀ।
ਫਿਰ ਗਾਇਸ, ਗਲਤੀ ਚ ਭੁਲੇਖਾ ਵੜ ਗਿਆ। ਵੜੀ ਜਾਂਦਾ। ਕਦੇ ਕਦੇ ਤਾਂ ਨਹੀਂ ਗਲਤੀ ਹੁੰਦੀ।
ਸਾਰਿਆਂ ਤੋਂ ਹੁੰਦੀ ਆ, ਤੇ ਤੋਂ ਪਰ ਕੁਝ ਜ਼ਿਆਦਾ ਹੁੰਦੀ ਹੈ ਬੋਲਣ 'ਚ। ਤੇ ਇੱਧਰ ਦੇਖੋ, ਚੁੱਲ੍ਹੇ ਤੇ ਬਣ ਰਹੀ ਆ ਸਬਜ਼ੀ ਮਟਰ ਪਨੀਰ ਦੀ।
Anybody interested to eat?
Contact me.
ਅਗਰ ਤੁਸੀਂ ਖਾਣਾ ਚਾਹੁੰਦੇ ਆ, ਇਹ ਮੇਰਾ
DM ਕਰੋ।
ਆ ਕਾਕਾ ਤੁਰਦਾ, ਥੋੜਾ ਥੋੜਾ ਤੁਰਦਾ, ਡਰਦਾ ਉਹਦਾ।
ਕਿੱਧਰ ਚੱਲੇ ਆ ਤੁਸੀਂ? ਇੱਧਰ ਆ ਜਾਓ, ਇੱਧਰ।
ਨਾਨੂ, where are you going? ਉਹ ਦੇਖੀ ਉਹਦਾ ਪਜਾਮਾ ਜਿਹਾ।
ਆਹੋ।
ਤੇ ਇਹਦੇ ਵਿੱਚ ਫਸ ਕੇ ਡਿੱਗਣਾ ਇਹਨੇ। ਲੈ ਆ ਕਰੀਏ ਸਹੀ।
ਆ ਕਸ਼ਮੀਰ ਦੀ ਕੁੜੀ ਦੇ।
ਇਹ ਕਸ਼ਮੀਰ ਤੋਂ ਆਈ। ਲੈ ਲਾ ਹੀ ਦਿੱਤਾ ਉਹਨੇ। ਕਸ਼ਮੀਰ ਦੀ।
ਮਿਲ ਗਿਆ ਉਹ ਮੁੰਡੇ ਦੇ ਬੂਟ ਪਾ ਲਵੋ।
ਗਾਇਸ, ਹੁਣ ਸਹੀ ਹੈ।
ਕਸ਼ਮੀਰ ਲੈ, ਤੂੰ ਤਾਂ ਕਸ਼ਮੀਰ ਦੀ ਕਲੀ ਲੱਗਦੀ ਆ। ਕਸ਼ਮੀਰ ਦੀ ਕਲੀ। ਤੂੰ ਕਸ਼ਮੀਰ ਦੀ ਰਾਣੀ ਲੱਗਦੀ ਆ। ਉਹਦੇ ਉੱਧਰ ਕੀ ਹੁੰਦਾ?
ਗਾਇਸ, ਮੈਨੂੰ ਫੋਨ ਲੈ ਦੋ, ਮੈਂ ਤਾਂ ਇੱਕ ਕੈਮਰੇ ਵਾਲਾ।
ਇੱਕ ਕੈਮਰੇ ਵਾਲਾ।
ਫਿਰ ਅੱਜ ਕੱਲ੍ਹ ਚਾਰ ਚਾਰ ਪੰਜ ਪੰਜ ਕੈਮਰੇ ਵਾਲੇ ਵੀ ਚੱਲਦੇ। ਮੈਂ ਤਾਂ ਜਸਟ ਪੁਰਾਣਾ ਇੱਕ ਕੈਮਰੇ ਵਾਲਾ ਆ।
ਤੇ ਫਿਰ ਗਾਈਜ਼ ਨੇ ਲੈ ਕੇ ਦੇਣਾ।
ਇਹ ਮਾਡਲ ਹੋਣਾ ਮੇਰੇ ਹਿਸਾਬ ਨਾਲ ਪਤਾ ਬਹੁਤ ਪੁਰਾਣਾ ਆ। ਅੱਜ ਤੋਂ 4, 5 ਸਾਲ ਹੋ ਗਏ ਇਹਨੂੰ ਲੈ ਨੂੰ, ਜ਼ਿਆਦਾ ਹੀ ਹੋ ਗਿਆ ਹੁਣੇ। 2018 ਚ ਲਿਆ ਸੀ।
ਤੇ ਗਾਈਜ਼ ਨੇ ਲੈ ਕੇ ਦੇਣਾ। ਖੁਦ ਲਓ।
ਗਾਇਸ, ਤੁਸੀਂ ਲੈ ਦਿਓ।
ਕੰਮ ਤੇ ਤੂੰ ਜਾਨੀ ਆ।
ਗਾਇਸ, ਕੰਮ ਮੇਰਾ ਹੀ ਤੰਗ ਦਾ ਹੀ ਹੈ।
ਏਦਾਂ ਕਦਾ ਹੀ ਨਾ ਕਰੋ ਫੇਰ।
ਤਨਿਸ਼ ਆਹ ਫੋਨ ਮੰਮੀ ਵਾਲਾ। ਗਾਇਸ, ਉਹਦਾ ਫੋਨ ਦੇਖ ਲਓ।
ਤਨਿਸ਼ ਮੰਮੀ।
ਮੁੰਡੇ ਦਾ ਵਿਚਾਰੇ ਦਾ ਕੀ, ਉਹਨੂੰ ਦੇਖਦੀਆਂ ਨਹੀਂ।
ਉਹ ਫੋਨ ਦੇਖੋ ਤੁਹਾਡੇ ਵਾਲਾ ਹੱਥ 'ਚ।
ਕਿੱਧਰ ਲੈ ਕੇ ਚੱਲਾ?
ਗਾਇਸ, ਮੰਮੀ ਸਾਨੂੰ ਝਟਕੇ ਮਾਰਦੇ ਰਹਿੰਦੇ 24 ਘੰਟੇ।
ਇਹ ਜਿਹੜੀ ਨੀਡੀ।
ਧਨੀਆ ਖਿਲਾਰੂਗਾ।
ਕੋਈ ਤਾਂ ਕੰਮ ਕਰੂਗਾ ਹੀ।
ਗਾਇਸ, ਉਹ ਲਿਆ ਕੇ ਰੱਖਤਾ ਉਹਨੇ ਫੋਨ।
ਆ ਮੰਮੀ ਆ।
ਦੇ ਅੱਗ
ਸਾਨੂੰ ਬੋਲੀ ਜਾਂਦੇ। ਮੰਮੀ ਵੀ ਬੰਗਾਲੀ ਵਾਂਗੂ ਹੂ ਹੂ ਕਰਦੇ ਆ।
ਆਹੋ, ਉਹ ਕਈ ਕਹਿੰਦੇ ਤੂ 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 ਤਾਤਾ ਤਾਤਾ।
ਆਹੋ।
ਕਾਕਾ ਕਾਕਾ ਪੂ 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 ਪੂ। ਹਨਾ, ਜਿਹੜਾ ਕੱਪੜਾ ਸਵੈਟਰ ਵੇਚਣ ਆਇਆ ਸੀ।
ਸਵੈਟਰ ਵੇਚਣ ਆਇਆ ਸੀ।
ਬੰਗਾਲੀ ਉਹੀ ਨਹੀਂ ਜਿਹੜਾ ਪੰਜਾਬੀਆਂ ਨੇ ਘੇਰਿਆ ਸੀ?
ਆਪਣੇ ਪਿੰਡ ਵੀ ਆਇਆ ਸੀ।
ਬੰਗਾਲੀ।
ਆਪਣੇ ਦਰਾਂ ਮੂਹਰੇ, ਆਹੋ, ਹਵੇਲੀ ਉਧਰ।
ਕੀ ਕਹਿੰਦਾ ਸੀ ਉਹ?
ਮੰਮੀ ਕੀ ਕਹਿੰਦਾ, ਸਮਝ ਨਹੀਂ ਸੀ ਲੱਗਦੀ। ਆਪਣੇ ਆਇਆ ਸੀ।
ਮੰਮੀ, ਇੱਥੇ ਵੀ ਇੰਸਟਾ ਤੇ ਵੀ ਸੀ, ਕਿਸੇ ਨੇ ਪਾਈ।
ਆ ਪਾਈ ਆ, ਕਿੰਨਿਆਂ ਨੇ ਪਾਈ ਆ ਆਪਣੇ ਤੈਨੂੰ ਕਹੀ ਉਹੀ ਸੀ।
ਉਹੀ ਵਾਲਾ ਆ? ਉਹੀ ਘੁੰਮਦਾ ਪਿਆ ਆ?
ਆਹੋ।
ਆਪਣੇ ਲਾਗੇ ਛਾਗੇ ਹੀ ਆ ਕਿਤੇ।
ਪਤਾ ਨਹੀਂ ਹੁਣ ਕਿੱਥੇ ਆ। ਉਹ ਆਪਣੇ ਤੇ ਕਿੰਨੇ ਦਿਨ ਹੀ ਹੋ ਗਏ ਆਏ ਨੂੰ।
ਏਦਾਂ ਕਰਦਾ ਨਾ, ਤੂ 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 ਮੈਂ ਮੈਂ ਮੈਂ।
ਨਾ, ਪਤਾ ਨਹੀਂ ਲੱਗਦੀ, ਸਮਝ ਨਹੀਂ ਲੱਗਦੀ ਕੀ ਕਹਿੰਦਾ। ਉਹਨੂੰ ਦੇਖੀ ਤੇ ਜਾਣਾ ਧੂੰਆਂ ਲੱਗਾ ਹੁਣ ਉਹਨੂੰ। ਆ ਜਾ। ਆ ਲੈ ਲਾ। ਪਤਾ ਨਹੀਂ ਕੀ ਬੋਲਦਾ ਉਹ। ਉਹਦੇ ਨਾਲ ਤਾਂ ਸਾਨੂੰ ਤਨਿਸ਼ ਦੀ ਸਮਝ ਲੱਗ ਜਾਂਦੀ ਕੁਛ ਉਹ ਕਹਿੰਦਾ ਆ। ਬੋਲਦਾ ਕੁਛ।
ਬੋਲ।
ਗਾਇਜ਼ ਦੇਖੋ, ਫੇਮਸ ਵਲੌਗਰ ਚੁੱਲ੍ਹੇ ਤੇ ਰੋਟੀਆਂ,
ਬਾਲੇ ਫੇਮਸ ਇੰਨੇ ਪੰਜਾਬੀ।
ਚੁੱਲ੍ਹੇ ਤੇ ਰੋਟੀਆਂ ਬਣਾਉਣ ਲੱਗਾ ਹੋਇਆ ਆ। इसकी रोटी देखो पहले तो।
ਤੂੰ ਹਿੰਦੀ ਨਾ ਹੀ ਬੋਲਿਆ ਕਰ। ਤੇਰੇ ਪਹਿਲੇ ਹਿੰਦੀ ਦੇ ਵਲੌਗ ਨੂੰ ਵੀ 16 ਕੁ ਵਿਊ ਚੱਲ ਗਏ ਉਦਣ ਵਾਲੀ ਹਿੰਦੀ ਨੂੰ ਤੇਰੀ ਨੂੰ।
इसके चपाती देखिए फ्रेंड्स। गाइस, सेक कम है।
ਤਾਂ ਗਾਈਜ਼ ਕੀ ਕਰਨ? ਗਾਈਜ਼ ਨੇ ਥੋੜੀ ਤੇਜ਼ ਕਰਨਾ ਸੀ। ਬੋਲ ਉਦਾਂ ਤਾਂ ਤੂੰ ਇੰਨਾ ਚਪੜ ਚਪੜ ਬੋਲਦੀ।
ਮੈਂ ਇਦਾਂ ਹੀ ਆ, ਮੈਂ ਸ਼ਰਮੀਲੀ ਹਾਂ, ਸ਼ਰੀਫ।
ਤੇਰੇ ਵਰਗੇ 10 ਕੁ ਸ਼ਰਮੀਲੇ ਹੋਰ ਹੋਣੇ ਗਾਈਜ਼। ਹਜੇ ਹੁਣ ਚਾਰ ਰੋਟੀਆਂ ਹੋਈਆਂ ਤਾਂ ਤੁਸੀਂ ਇੱਧਰ ਬਾਲਣ ਟਕਾ ਹੀ ਜਾਂਦਾ।
ਗਾਇਜ਼, ਮੇਰੇ ਲਈ ਪਰੌਂਠੀ ਲਾਈ
ਗਾਈਜ਼ ਮੇਰੇ ਨਾਲ ਲਾਈ।
ਤੁਸੀਂ? ਲਾਈਕ
ਗਾਈਜ਼ ਨੇ ਲਾਉਣੀ। ਬਸ।
ਗਾਇਜ਼, this is ਚੁੱਲ੍ਹਾ, ਤੁਹਾਨੂੰ ਪਤਾ
ਯਾਰ, ਲੋਕਾਂ ਨੂੰ ਕਾਹਨੂੰ ਪਤਾ, ਲੋਕ ਕਿਹੜਾ ਬਾਲਦੇ ਚੁੱਲ੍ਹਾ।
ਇਹ ਵਿਲੇਜ ਯੂਦ ਕਟਿੰਗ ਕਰਦੀ ਹੈ ਤੂੰ, ਠੀਕ ਹੈ। ਇਹ ਵਿਲੇਜ, ਮਤਲਬ ਕਿ ਇੱਥੇ ਪਿੰਡਾਂ 'ਚ ਯੂਜ਼ ਹੋਣ ਵਾਲਾ ਚੁੱਲ੍ਹਾ ਇਹ।
ਪਿੰਡਾਂ 'ਚ ਕਿਉਂ ਹੋਣ ਵਾਲਾ ਹੈ, ਸ਼ਹਿਰਾਂ 'ਚ ਵੀ ਕਰਦੇ ਆ ਹੁਣ ਤਾਂ ਲੋਕੀ।
ਸ਼ਹਿਰਾਂ 'ਚ ਬਹੁਤ ਘੱਟ ਹੁੰਦਾ ਆ, ਪਿੰਡਾਂ 'ਚ ਜ਼ਿਆਦਾ ਹੁੰਦਾ ਆ। ਗਾਇਜ਼ ਦੇਖੋ।
ਲੋਹੜੀ ਆਉਣ ਵਾਲੀ ਆ, ਉਸ ਤੋਂ ਬਾਅਦ ਦੀਵਾਲੀ ਆਉਣੀ।
ਹਾਂਜੀ ਗਾਇਜ਼, ਇਸ ਵਾਰ ਦੀਵਾਲੀ ਵੀ ਆਉਣ ਵਾਲੀ ਆ 22 ਜਨਵਰੀ ਨੂੰ।
ਸਾਰੇ ਜਾਣੇ ਮਨਾਉਣਾ ਉਹਨੂੰ।
ਆਪਣੇ ਰਾਮ ਜੀ ਅਯੋਧਿਆ ਵਾਪਸ ਆ ਰਹੇ ਨੇ।
ਹਾਂ।
ਕਿੰਨੇ ਸਾਲਾਂ ਬਾਅਦ? 500 ਕਿ 550? ਸ਼ਾਇਦ 500 ਸਾਲਾਂ ਬਾਅਦ। ਹੇਟਰਸ ਤਾਂ ਚਲੋ ਸਾਰੇ ਪਾਸੇ ਹੁੰਦੇ ਹੀ ਆ ਗਾਇਜ਼।
ਭਗਵਾਨ ਦੇ ਵੀ ਆ।
ਭਗਵਾਨ ਦੀ। ਗਾਇਸ, ਕੋਈ ਆਇਆ ਹੈ ਸਾਡੇ ਘਰੇ, ਸਾਡੇ ਸਬਸਕ੍ਰਾਈਬਰਸ ਆਏ ਆ, ਸਬਸਕ੍ਰਾਈਬਰਸ ਪਹੁੰਚੇ ਨੇ।
ਗੌਤਮ ਮੈਂ ਕੀ ਕਰਾਂ?
ਸਬਸਕ੍ਰਾਈਬਰ ਪਹੁੰਚੇ ਨੇ। Subscriber, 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 subscriber.
ਇਹ ਤੇ ਇਹਨੂੰ ਚਾਹੀਦਾ ਹੁਣ।
ਆ ਸਾਡੇ ਬਹੁਤ ਦੂਰੋਂ ਸਬਸਕ੍ਰਾਈਬਰ ਮਿਲਣ ਆਏ ਆ।
ਸਤਿ ਸ੍ਰੀ ਅਕਾਲ ਦੀਦੀ ਜੀ, ਪੈਰੀ ਕੋਨਾ।
Hello guys.
ਅੰਦਰ ਧੂੰਆਂ ਕਿੱਦਾਂ ਕੀਤਾ? ਧੂੰ ਕਿੱਦਾਂ ਮਾਤਾ ਮਾਤਾ।
ਇੰਨੀ ਕੀ ਅਕਲ ਸਾਡੇ।
ਕੀ ਜਾਣੇ ਜਿਹਨੂੰ ਮਿਲਦੀ ਏ ਪੱਕੀ ਪਕਾਈ ਰੋਟੀ, ਜਿਹਨੂੰ ਮਿਲਦੀ ਏ ਪੱਕੀ ਪਕਾਈ
ਓਏ, ਸਿੰਗਰ ਦੇਖ ਲਓ। ਇਹ ਤੇਰਾ ਜ਼ਬਾਨ ਰਿਕਾਰਡ ਕਰ ਫੇ ਜੋ ਤੂੰ ਗਾਉਣੀ ਹੈ।
ਹੁੰਦਾ,
ਪਤਾ ਮੈਨੂੰ।
ਜਿਹਨੂੰ ਮਿਲਦੀ ਏ ਪੱਕੀ ਪਕਾਈ ਰੋਟੀ।
ਰੋਟੀ ਤਾਂ ਹੈ ਤਵੇ ਤੇ।
ਗਾਇਸ, ਸੱਚੀ ਉਹਦਾ ਉਹ ਰੋਟੀ ਦੀ ਕਦਰ ਨੂੰ ਕੀ ਜਾਣੇ ਜਿਹਨੂੰ ਮਿਲਦੀ ਏ ਪੱਕੀ ਪਕਾਈ ਰੋਟੀ।
ਜਿੱਦਾਂ ਕਿ ਰੂਪ
ਜਿੱਦਾਂ ਕਿ ਗਾਇਸ ਪਤਾ ਨਹੀਂ ਕੌਣ।
ਸੇਕ ਹੀ ਹੈ ਨਹੀਂ ਪਰ
ਗਾਇਸ ਦੇਖ ਲਓ, ਉਦਾਂ ਬੰਦਾ ਇੱਕ ਰੋਟੀ ਕਰਕੇ ਤੁਰਿਆ ਫਿਰਦਾ ਹੈ ਨਾ ਸਾਰੇ ਪਾਸੇ,
ਇੱਕ ਰੋਟੀ ਕਰ।
ਸਿਰਫ ਰੋਟੀ ਕਰਕੇ। ਬਾਕੀ ਤਾਂ ਬੰਦੇ ਦੀਆਂ ਚਲੋ ਲੋੜਾਂ ਪੂਰੀਆਂ ਹੋਣੀਆਂ ਹੀ ਨਹੀਂ ਕਦੀ। ਜਿੰਨਾ ਮਰਜ਼ੀ
ਰੂਪ, ਤੂੰ ਕਿਹੜੇ
ਬੰਦਾ ਜਿੰਨੇ ਮਰਜ਼ੀ ਅਮੀਰ ਹੋ ਜਾਵੇ ਤਾਂ ਵੀ ਨਹੀਂ ਬੰਦੇ ਦੀਆਂ ਤਾਂ ਲੋੜਾਂ ਪੂਰੀਆਂ ਹੋਣੀਆਂ।
ਲੋਰਾ।
ਲੋਰਾਂ ਉਹ ਕਹਿੰਦੇ ਨਹੀਂ, ਇੱਕ ਕਹਾਵਤ ਪਿੱਛੇ ਜਿਹੇ ਰੀਲ ਵੀ ਚੱਲੀ ਸੀਗੀ, ਜੇ ਕੋਈ ਤੁਰ ਕੇ ਆ ਤਾਂ ਉਹਨੂੰ ਕਹਿਣਾ ਮੈਨੂੰ ਸਾਈਕਲ ਚਾਹੀਦਾ, ਸਾਈਕਲ ਵਾਲਾ ਕਹਿੰਦਾ ਮੈਨੂੰ ਬਾਈਕ ਚਾਹੀਦਾ, ਬਾਈਕ ਵਾਲਾ ਕਹਿੰਦਾ ਮੈਨੂੰ ਗੱਡੀ ਚਾਹੀਦੀ, ਗੱਡੀ ਵਾਲਾ ਕਹਿੰਦਾ ਮੈਨੂੰ ਜਹਾਜ਼ ਚਾਹੀਦਾ।
ਇਹ ਤੂੰ ਕਿਹੜੇ ਪ੍ਰਵਚਨਾਂ ਤੋਂ ਪੈ ਗਈ ਰੂਪ?
ਇਹ ਅੱਗੇ ਦੀ ਅੱਗੇ ਇਹ ਸਭ ਮੋਹ ਮਾਇਆ ਆ ਗਾਇਸ, ਇਹਨਾਂ ਤੋਂ ਦੂਰ ਰਹੋ ਜਿੰਨਾ ਹੋ ਸਕਦਾ।
ਤੈਨੂੰ ਤਾਂ ਹੈ ਹੀ ਨਹੀਂ।
ਮੈਨੂੰ ਕੋਈ ਮੋਹ, ਇਹ ਤਾਂ ਮੋਏ ਮੋਏ ਹੋ ਗਿਆ ਗਾਇਸ, ਮੈਨੂੰ ਕੋਈ ਮੋਹ ਮਾਇਆ ਨਹੀਂ। ਮੋਹ ਮਾਇਆ ਤੋਂ ਦੂਰ ਰਹੋ, ਜ਼ਿੰਦਗੀ ਦਾ ਆਨੰਦ ਮਾਣੋ,
ਹੂੰ ਹੂੰ
ਬਸ ਆਪਣੇ ਕਰਮ ਕਰਦੇ ਜਾਓ, ਫਲ ਦੀ ਚਿੰਤਾ ਮਤ ਕਰੋ
ਹੂੰ ਹੂੰ ਤੈਨੂੰ ਜ਼ਿਆਦਾ ਆ
ਗਾਇਸ। ਬਸ
ਮੋਹ ਮਾਇਆ ਨਾਲ।
जैसा मोह माया है गाइस। गाइस आपकी ये स्लो है।
ਗਾਈਜ਼ ਨੂੰ ਕਿਉਂ ਕਹਿੰਦੀ ਆ? ਹੁਣ ਮੈਂ ਕੀ ਕਰਨਾ, ਲੱਕੜਾਂ ਹੀ ਨਹੀਂ ਲਿਆਂਦੀਆਂ।
ਮਸ਼ੀਨ ਕੱਢ ਕੇ ਬਾਹਰ।
ਆਪ ਹੀ ਲੱਗੇ ਅਸੀਂ ਕਿਹੜਾ ਕਿਹਾ।
ਕਿਸੇ ਦਿਨ ਲਾਈਵ ਵੀ ਆ ਜਾਇਆ ਕਰੋ।
ਲਾਈਵ ਆਈ ਸੀ ਮੈਂ ਕਿਸੇ ਨੂੰ ਦੇਖਿਆ ਦੋ ਵਾਰੀ।
ਗਾਇਸ, ਜਦੋਂ ਲਾਈਵ ਆਉਂਦੇ ਹੁੰਦੇ ਤਾਂ ਦੇਖਿਆ ਕਰੋ ਤੁਸੀਂ। ਇੰਨੇ ਸਬਸਕ੍ਰਾਈਬਰ ਆ ਸਾਡੇ, ਕਿੰਨੇ ਆ?
677।
677 ਸਬਸਕ੍ਰਾਈਬਰ ਆ। 677 ਚ
100 ਹੀ ਦੇਖ ਲਿਆ ਕਰੋ।
ਇੱਕ ਵੀ ਨਹੀਂ ਆਇਆ, ਇੱਕ ਵੀ ਨਹੀਂ ਆਇਆ, ਇੱਕ ਵੀ ਨਹੀਂ ਆਇਆ।
ਨਹੀਂ ਆਇਆ।
ਗਾਇਸ, ਗਲਤ ਗੱਲ। ਚਲੋ ਕੋਈ ਨਹੀਂ, ਮਰਜ਼ੀ ਹੁੰਦੀ ਸਾਰਿਆਂ ਦੀ ਆਪੋ ਆਪਣੀ।
ਹਜੇ ਅਸੀਂ ਫੇਮਸ ਨਹੀਂ ਹੋਏ।
ਗਾਇਸ, ਜਿੱਦਣ ਫੇਮਸ ਹੋ ਗਿਆ ਨਾ, ਤੁਸੀਂ ਅੱਗੇ ਪਿੱਛੇ ਘੁੰਮਣਾ।
ਹੋਰ ਹੁਣ ਅਸੀਂ ਅੱਗੇ ਪਿੱਛੇ ਘੁੰਮਦੇ ਤੁਹਾਡੇ।
ਹੁਣ ਅਸੀਂ ਘੁੰਮਦੇ ਆ।
ਹੁਣ ਦੇਖੋ।
ਗਾਇਸ, ਜਿੱਥੇ ਇੰਨੇ ਲੋਕੀ ਪੈਸੇ ਕਮਾਉਂਦੇ YouTube ਤੋਂ, ਅਸੀਂ ਵੀ ਕਮਾਉਣ ਲੱਗ ਜਾਵਾਂਗੇ, ਤੁਹਾਡਾ ਕੁਛ ਕੀ ਚੱਲ ਜੂ।
ਇਹ ਇਹਨਾਂ ਨੂੰ ਦੇਣੀ ਤਨਖਾਹ ਪਹਿਲਾਂ।
ਗਾਇਸ, ਸਬਸਕ੍ਰਾਈਬਰ ਦੀ ਟੈਨਸ਼ਨ ਨਹੀਂ, ਉਹ ਤਾਂ ਪੂਰੇ ਹੋ ਜਾਣਗੇ 1000।
ਆ ਮੈਂ ਤਾਂ ਹੱਥ ਵੀ ਨਹੀਂ ਲਾਇਆ ਤਾਂ ਫਿਰ ਚਾਹ ਬਣਾਈ ਤਾਂ।
गाइस, देखो, इसकी रोटी गोल नहीं है पूरी तरह।
ਤੂੰ ਬਣਾ ਲਾ ਤੇ।
देखो, नहीं है ना, थोड़ी सी ऐसे जा रही है। देखो, ऐसे जाकर ऐसे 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 कुछ ऐसे हो रही है।
ਇੱਥੇ ਕੁਰਸੀ ਸੀ ਮੇਰੀ ਪਈ।
ਮੇਰੀ ਤੇ ਮੰਮੀ ਰਜਿਸਟਰ ਹੀ ਕਰਾਈ ਹੈ।
ਗਾਇਸ,
ਮੰਮੀ ਦੀ ਕੁਰਸੀ, ਸਾਰਿਆਂ ਨੇ ਆਪਣੀ ਆਪਣੀ ਕੁਰਸੀ ਦੀ ਫਿਕਰ ਪਈ।
ਗਾਇਸ, ਮੰਮੀ ਮੇਰੇ ਲਈ ਰੋਟੀ ਪਾ ਕੇ ਲੈ ਆਇਆ, ਕਹਿੰਦੇ ਖਾ ਲਾ।
ਰਹਿੰਦੀ ਹੈ। ਉਹ ਗੱਲ ਵੱਖਰੀ, ਅੱਜ
ਫੁਲਕੇ ਦੇ।
ਫੁਲਕੇ ਦੋ।
ਵਲੌਗ 'ਚ ਪਹਿਲੀ ਵਾਰੀ ਹੋ ਗਈ, ਉਦਾਂ ਹੁੰਦੀ ਰਹਿੰਦੀ। ਮੰਮੀ ਕੁਛ ਕਹਿ ਸੋਚ ਰਿਹਾ ਕਿ ਹੁਣ ਮੈਂ ਕੀ ਕਵਾਂ। ਮੰਮੀ ਤੁਹਾਡਾ ਹਾਸਾ ਆਇਆ ਵਾ ਦੇਖੀ।
गाइस, कैसी बनी सब्जी?
ਗਾਈਜ਼ ਮੰਮੀ ਆ।
कैसी बनी सब्जी?
ਮੰਮੀ ਨੇ ਬਣਾਈ, ਕਿਹੜਾ ਤੂੰ ਬਣਾਈ ਆ?
आवाज देखो कितनी ऊंची हो गई। मुझे मम, मैं आपके नियर ही हूँ, मुझे सुन रहा है।
ਉਹਨਾਂ ਨੂੰ ਸੁਣਾਉਂਦੇ ਆ।
ਹਾਂ, ਪਤਾ ਲੱਗੇ ਅਗਲਿਆਂ ਨੂੰ ਵੀ।
कैसी बनी सब्जी? ਮੈਂ ਵੀ ਬਣਾਈ ਸੀ ਇੱਕ ਦਿਨ।
ਮੈਂ ਬਣਾਈ ਆ ਤਾਂ ਸਵਾਦ ਹੀ।
ਇੱਕ ਦਿਨ।
ਮੈਂ ਵੀ ਬਣਾਈ ਸੀ ਇੱਕ ਦਿਨ। ਗਾਇਸ, ਇੱਕ ਦਿਨ ਮੈਂ ਵੀ ਬਣਾਈ ਸੀ, ਪਤਾ ਨਹੀਂ ਗਾਜਰਾਂ ਸੀ ਕਿ ਗੋਭੀ ਸੀ।
ਇੱਕ ਦਿਨ ਕਹਿੰਦੀ ਲੈ, ਤੈਨੂੰ ਤੇ ਇਹ ਵੀ ਨੀ ਚੇਤਾ।
ਗਾਇਸ, ਸ਼ਾਇਦ ਗਾਜਰਾਂ। ਉਦਣ ਇਹਨੇ ਮੇਰਾ ਵਲੌਗ ਨਹੀਂ ਸ਼ੂਟ ਕੀਤਾ।
ਤੂੰ ਕਿਹਾ ਹੀ
ਮੈਂ ਤਾਂ ਜੈਲਸ ਕਰ ਗਈ।
ਮੈਂ ਜੈਲਸ ਨਹੀਂ ਕਰ ਗਈ। ਅੱਜ ਮੈਂ ਤੈਨੂੰ ਕਿਹਾ ਵਲੌਗ ਬਣਾ, ਤੂੰ ਕਿ ਨਹੀਂ ਕਿਹਾ। ਤੂੰ ਕਹਿੰਦੀ ਤਾਂ ਮੈਂ ਬਣਾ ਦੇਣਾ ਸੀ। ਕਸ਼ਮੀਰਨ।
ਗਾਇਸ, ਸਾਡੇ ਇੱਕ ਬੰਗਲਾਦੇਸ਼ ਤੋਂ ਆਇਆ ਸੀ ਸਵੈਟਰ ਜਿਹਾ ਉਹ ਵੇਚਣ, ਕਹਿੰਦਾ ਤੂੰ ਤਾਂ ਤਾ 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 ਦਿੱਤੀ।
ਉਹ ਸਾਰਿਆਂ ਦੇ ਪਿੰਡਾਂ 'ਚ ਤੁਰਿਆ ਫਿਰਦਾ।
ਉਹ ਕਾਫੀ ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਆਇਆ ਹੋਵੇ, ਕਹਿੰਦਾ ਤੂੰ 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 ਤੀ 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 ਤਾ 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 ਤਾ।
ਉਹਦਾ ਵਲੌਗ ਬਣਾਉਣਾ ਸੀ, ਚੇਤਾ ਭੁੱਲ ਗਿਆ।
ਗਾਇਸ, ਅੱਜ ਕੱਲ੍ਹ ਉਹ ਫੇਮਸ ਹੋ ਰਿਹਾ ਆ ਬਹੁਤ ਜ਼ਿਆਦਾ।
ਉਹਦੇ ਕਰਕੇ ਲੋਕੀ ਫੇਮਸ ਹੋ ਰਹੇ ਆ।
ਇੰਸਟਾ ਤੇ ਵਾਇਰਲ ਹੋ ਰਿਹਾ ਆ।
ਉਹ ਤਾਂ ਵਾਇਰਲ ਹੁੰਦਾ, ਫੇਮਸ ਆ ਲੋਕੀ।
ਤੂੰ ਬਣਾਇਆ ਕਿਉਂ ਨਹੀਂ ਯਾਰ?
ਉਦਣ ਮੈਂ ਵਲੌਗ ਹੀ ਨਹੀਂ ਸੀ ਸ਼ੁਰੂ ਕੀਤਾ ਹੋਇਆ।
ਬਣਾਉਣਾ ਚਾਹੀਦਾ ਸੀ।
ਚਾਹੀਦਾ ਹੀ।
ਉਹਨੂੰ ਕਹਿਣਾ ਸੀ ਦੁਬਾਰਾ ਬੋਲ।
ਬੋਲਦਾ ਹੀ ਜਾਂਦਾ ਸੀ ਉਹ।
ਏਦਾਂ ਕਹੀ ਜਾਂਦਾ ਸੀ।
ਆਹੋ, ਸਾਰੇ ਲੋਕੀ ਬਾਹਰ ਨਿਕਲ ਨਿਕਲ ਖੜੇ ਹੋ ਕੇ ਦੇਖਦੇ ਸੀ। ਹਨੀ ਹੁਣਾਂ ਨੇ ਜਿਉਂ ਹਾਸੇ ਪਾਏ, ਜਾਂ ਉਹਦਾ ਮਜ਼ਾਕ ਉਡਾਇਆ ਸਾਰਿਆਂ ਨੇ, ਗੌਤਮ ਹੁਣਾਂ ਨੇ। ਤੂੰ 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 ਕਰੇ ਜਾਣ ਉਹਦੇ ਮਗਰ।
ਵੈਸੇ ਗਾਇਸ, ਏਦਾਂ ਚਾਹੀਦਾ ਨਹੀਂ।
ਗੌਤਮ ਕਹਿੰਦਾ, ਮੰਮੀ ਰੋਕ ਲਓ ਉਹਨੂੰ।
ਹਾਂ ਗਾਇਸ, ਉਹ ਬੰਗਲਾਦੇਸ਼ ਤੋਂ ਆਇਆ ਸੀਗਾ,
ਇਹ ਭਲਾ ਸੀ ਰੋਕ ਕੇ ਕੰਨ 'ਚ ਸੁੱਟਣ। ਸਾਨੂੰ ਕਿਹੜਾ ਸਮਝ ਲੱਗਣੀ ਸੀ।
ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਆਇਆ ਹੋਵੇ।
ਮੈਨੂੰ ਲੱਗਦਾ ਗੁਮਟਾਲੇ ਵੱਲੋਂ ਆਇਆ ਸੀਗਾ ਉਹ ਉਦੋਂ। ਕੱਲਾ ਹੀ ਸੀ।
ਲਮਕਾਇਆ ਹੋਣਾ ਇਦਾਂ ਉਹ ਝੋਲਾ ਜਿਹਾ। ਚਲੋ ਗਾਇਜ਼, ਮੇਰੀਆਂ ਗੱਲਾਂ ਤਾਂ ਬਸ, ਐਂਡ ਮੈਂ ਇੱਥੇ ਸਟਾਪ ਕਰਨ ਲੱਗੀ ਹਾਂ ਵਲੌਗ। ਜੇ ਕਾਜਲ ਨੇ ਅੱਗੇ ਤੁਹਾਡੇ ਨਾਲ ਕੰਟੀਨਿਊ ਕਰਨਾ ਹੋਊਗਾ
ਤੂੰ ਅੱਗ ਬਾਲ ਪਹਿਲਾਂ।
ਕਰ ਸਕਦੀ ਆ। ਬਾਏ, ਗੁੱਡ ਨਾਈਟ ਮੇਰੇ ਵੱਲੋਂ, ਟੇਕ ਕੇਅਰ, TC।